ਪਹਿਲੇ ਦਿਨ ਤੋਂ ਕਿਹਾ ਸੀ, ਐਵੇਂ ਰਾਸ਼ਨ ਤੁੰਨੀ ਜਾਂਦੇ ਹੋ।
ਨਹੀਂ, ਉਹ ਤੇ
ਮੈਂ ਉਦੋਂ ਇੱਕ ਗੱਲ ਕਹੀ ਸੀ ਵੀ ਜਦੋਂ ਪਾਣੀ ਲੱਥ ਗਿਆ ਨਾ, ਸਭ ਘਰਾਂ ਚ, ਮੈਂ ਹੁਣ ਦੇਖਦਾ ਹੀ ਕੋਈ ਨਹੀਂ।
ਠੇਕੇ ਦੇ ਉੱਤੇ ਪੈਲੀ ਲਈ ਸੀ, ਤੇਰਾਂ ਕਿੱਲੇ ਆ ਜੀ ਤੁਸੀਂ ਲਈ, ਉਹਦੇ ਜਿਹੜੇ ਤੁਹਾਡੇ ਤੇਰਾਂ ਕਿੱਲਿਆਂ ਦੇ ਆ ਪੰਜਾਹ ਹਜ਼ਾਰ ਰੁਪਈਆ ਤੁਹਾਨੂੰ ਅਸੀਂ ਆਹ ਦੇਣ ਲੱਗੇ ਆ। ਆਹ ਲਓ ਜੀ। ਜੇ ਦੋ ਤੁਹਾਨੂੰ ਡੰਗਰ ਲੈ ਦਈਏ ਪੰਜਾਹ ਪੰਜਾਹ ਹਜ਼ਾਰ ਵਾਲੇ, ਰੋਟੀ ਪਾਣੀ ਸਰ ਜੂਗਾ?
ਸਰ ਜਾਣਾ।
ਹੈਂ?
ਸਰ ਜਾਣਾ।
ਕੋਈ ਨਾ, ਕੱਲ੍ਹ ਆਉਣੇ ਫਿਰ
ਵਾਲੇ ਨਾ ਅੱਧਾ ਪਿੰਡ ਉਹ ਵੀ ਇਸ ਜ਼ਮੀਨ ਤੇ ਡੁੱਬਾ ਪਾਣੀ ਵਿੱਚ। ਆਹ ਚੱਕਰ ਹੈ।
ਅੱਧਾ ਨਹੀਂ, ਅੱਧਾ ਨਹੀਂ, ਸਾਰਾ ਹੀ ਡੁੱਬਾ।
ਅੱਧਾ ਜ਼ਿਆਦਾ ਹੋਣਾ ਜੀ।
ਚਾਹੀਦੇ ਵਾਲੇ ਸਾਨੂੰ ਦੱਸ ਦਿਓ ਤੇ ਸਵੇਰੇ ਟਰਾਲੀ ਘੱਲ ਦਿਓ, ਕਿਉਂਕਿ ਲੋਕ ਨਾ ਮੈਨੂੰ ਫੋਨ ਬੜੇ ਕਰਨ ਡਏ ਵੀ ਭਾਈ ਸਾਡੇ ਪੈਸੇ ਦੱਸੋ। ਅਸੀਂ ਪੈਸਾ ਫੜਦੇ ਨਹੀਂ ਕਿਸੇ ਕੋਲ। ਅਸੀਂ ਕਹਿੰਦੇ ਆਪਾਂ ਸਿੱਧਾ ਹੀ ਮਿਲਾਵਾਂਗੇ ਤੁਹਾਨੂੰ, ਜੇ ਇਹਨਾਂ ਦੀ ਮਦਦ ਕਰਨ ਆਵਾਂਗੇ ਤੇ ਸਿੱਧਾ ਹੀ ਲੈ ਕੇ ਆਵਾਂਗੇ। ਤੇ ਘਰ ਹੁਣ ਜਦੋਂ ਪਾਣੀ ਲੱਥਾ ਤੇ ਫਿਰ ਅੰਦਰ ਰਹੋਗੇ ਕਿਸ ਤਰ੍ਹਾਂ?
ਰਹਿਣਾ ਹੀ ਪੈਣਾ, ਕੀ ਕਰੀਏ।
ਟੈਨਸ਼ਨ ਹੈ ਕਿਸੇ ਗੱਲ ਦੀ?
ਹਾਂਜੀ, ਤੇ ਕੰਮ ਧੰਦੇ ਤੇ ਲੱਗ ਜਾਣਾ।
ਹਾਂ, ਤੇ ਕੀ ਤੁਹਾਡੀ ਮਦਦ ਕੀ ਕਰ ਸਕਦੇ ਆ? ਚਲ ਜਾਓ, ਕੋਈ ਗੱਲ ਨਹੀਂ, ਛੱਡ ਬੇਟਾ। ਦੋਸਤੋ, ਅੱਜ ਚੌਦਵਾਂ ਦਿਨ ਹੈ ਜਿਹੜਾ ਅਸੀਂ ਕੈਂਪ ਮਹਾਰਾਜ ਦਾ ਓਟ ਆਸਰਾ ਲੈ ਕੇ ਸ਼ੁਰੂ ਕੀਤਾ ਸੀਗਾ ਵੀ ਜਿੱਥੇ ਕਿਸੇ ਦੀ ਹੈਲਪ ਹੋ ਸਕਦੀ ਹੈ ਉਹ ਕੀਤੀ ਜਾਵੇ, ਜਿੱਥੇ ਗੁਰੂ ਵੱਲੋਂ ਸੇਵਾ ਬਖਸ਼ੀ ਹੈ ਉਹ ਨਿਭਾਈ ਜਾਵੇ। ਅੱਜ ਜਿਹੜਾ ਅਸੀਂ ਫੀਡ ਜਾਂ ਹੋਰ ਜਿਹੜਾ ਰਾਸ਼ਨ ਸੀਗਾ ਉਹ ਸਪਲਾਈ ਇਸ ਕਰਕੇ ਨਹੀਂ ਕੀਤਾ ਵੀ ਅੱਜ ਬਾਬਾ ਬੁੱਢਾ ਸਾਹਿਬ ਦੀ ਚੌਥ ਸੀਗੀ ਔਰ ਹਰ ਜਗ੍ਹਾ ਦੇ ਉੱਤੇ ਲੰਗਰ ਲੱਗੇ ਆ, ਰਸਤੇ ਬਲੌਕ ਆ, ਥੋੜੀ ਜਗ੍ਹਾ ਤੋਂ ਜਾਣਾ ਵੀ ਕਿਤੇ ਬਹੁਤ ਦੂਰ ਲੱਗਦਾ ਵਾ। ਔਰ ਅਸੀਂ ਵੀ ਮਾੜਾ ਮੋਟਾ ਵੇਖ ਕੇ ਆਏ ਆ, ਪਰ ਲੰਘਣ ਨੂੰ ਰਸਤੇ ਨਹੀਂ ਸੀ ਹੈਗੇ। ਔਰ ਲੋਕਾਂ ਦਾ ਵੀ ਬਹੁਤ ਜਿਹੜੀ ਬਾਬਾ ਜੀ ਦੇ ਪ੍ਰਤੀ ਸ਼ਰਧਾ ਵਾ, ਹਰ ਬੰਦੇ ਨੇ ਪਿੰਡ ਵਾਈਜ਼ ਹੀ ਕਿਤੇ ਲੰਗਰ ਲਾਏ ਆ ਔਰ ਜਗ੍ਹਾ ਜਗ੍ਹਾ ਦੇ ਉੱਤੇ ਉਹ ਆਪ ਉਹਨਾਂ ਦੇ ਰੁਝੇਵੇਂ ਸੀਗੇ। ਅਸੀਂ ਫਿਰ ਵੀ ਆਪਦੀ ਡਿਊਟੀ ਦੇ ਉੱਤੇ ਆ ਗਏ ਆ। ਉਹਦੇ ਨਾਲ ਨਾਲ ਸਾਨੂੰ ਸੇਵਾ ਜੇ ਅਸੀਂ ਕੋਈ ਰਸਦ ਨਹੀਂ ਅੱਜ ਨਿਭਾਈ ਜਾਂ ਮਤਲਬ ਕੋਈ ਰਾਸ਼ਨ ਨਹੀਂ ਦਿੱਤਾ ਜਾਂ ਫੀਡ ਨਹੀਂ ਦਿੱਤੀ, ਚੌਕਰ ਨਹੀਂ ਦਿੱਤਾ, ਉਹਦੇ ਬਦਲੇ ਅਸੀਂ ਪਿੰਡ ਪਿੰਡ ਜਾ ਕੇ ਤੇ ਸਰਵੇ ਕਰਨਾ ਸ਼ੁਰੂ ਕਰ ਦਿੱਤਾ ਵੀ ਹੋਰ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਕਿਹੜੀਆਂ ਨੇ। ਸਾਹਮਣੇ ਆ, ਤੁਹਾਡੇ ਸਾਹਮਣੇ ਹੀ ਆ ਵੀ ਗਾਰ ਆ, ਪਾਣੀ ਲੱਥੂਗਾ ਵੀ ਤੇ ਗਾਰ ਗੋਡੇ ਗੋਡੇ ਚੜ੍ਹੀ ਆ, ਪਾਣੀ ਆ, ਪਾਣੀ ਦੇ ਵਿੱਚੋਂ ਬੋ ਆਉਂਦੀ ਆ, ਪਤਾ ਨਹੀਂ ਇਹ ਕਿੰਨੇ ਕਿੰਨੇ ਦਿਨ ਲੱਥਣਾ ਨਹੀਂਗਾ, ਇਹ ਪੰਪਾਂ ਨਾਲ ਲਾਹੁਣਾ ਪੈਣਾ ਵਾ। ਔਰ ਪਰਲੇ ਪਾਸੇ ਜਾ ਕੇ ਵਿੱਚ ਇਹ ਵੇਖੋ, ਅਜੇ ਤੇ ਘੱਟ ਆ ਵਾ, ਅਸੀਂ ਉਹ ਪਰਲੇ ਘੋਨੇ ਵਾਲੇ ਉੱਥੇ ਹੋ ਕੇ ਆਏ ਆ ਬੰਨ੍ਹ ਦੇ ਉੱਤੇ, ਬੋ ਬਹੁਤ ਜ਼ਿਆਦਾ ਵਾ, ਵਿੱਚ ਜਾਨਵਰ ਰੁੜੇ ਹੋਣਗੇ, ਵੀ ਇੱਕ ਪੰਛੀ ਰੁੜੇ ਹੋਣਗੇ। ਪਰਮਾਤਮਾ ਨਾ ਕਰੇ ਵੀ ਉਹਦੇ ਵਿੱਚ ਕੋਈ ਲਾਸ਼ਾਂ ਵੀ ਮਤਲਬ ਇਹੋ ਜਿਹੀਆਂ ਮਿਲਣ ਜਿਵੇਂ ਪੁਲ ਦੇ ਉੱਤੋਂ ਮਿਲੀਆਂ ਸੀਗੀਆਂ। ਹਾਲਾਤ ਮਤਲਬ ਇਹੋ ਜਿਹੇ ਨੇ। ਔਰ ਮੈਂ ਪਹਿਲੇ ਦਿਨ ਤੋਂ ਬਾਰ-ਬਾਰ ਔਰ ਰੋਜ਼ ਦੁਹਾਈ ਦਿੰਦਾ ਸੀਗਾ ਕਿ ਲੋੜਾਂ ਲੋਕਾਂ ਦੀਆਂ ਹੁਣ ਸਾਹਮਣੇ ਆਉਣੀਆਂ ਨੇ, ਲੋੜਾਂ ਲੋਕਾਂ ਦੀਆਂ ਹੁਣ ਮੁਸ਼ਕਲਾਂ ਸਾਹਮਣੇ ਆਉਣੀਆਂ ਨੇ। ਅਸੀਂ ਇੱਕ ਘਰ ਬਣਾਉਣ ਦੀ ਮੁਹਿੰਮ ਸ਼ੁਰੂ ਕੀਤੀ ਸੀ ਕਿਉਂਕਿ ਰਾਸ਼ਨ ਤੇ ਅਥਾਹ ਆਇਆ, ਮਤਲਬ ਅੱਗੇ ਇਹ ਸੀਗਾ ਵੀ ਜਿਹੜਾ ਮਰਜ਼ੀ ਲੈ ਜਾਂਦਾ ਸੀ। ਹੁਣ ਅਸੀਂ ਪਿੰਡ-ਪਿੰਡ ਸਰਵੇ ਕਰਨਾ ਸ਼ੁਰੂ ਕਰਤਾ ਕਿਉਂਕਿ ਪਹਿਲਾਂ ਲੈ ਇਸ ਕਰਕੇ ਜਾਂਦੇ ਸੀ ਵੀ ਕਿਤੇ ਵੀ ਕੋਈ ਟਰੱਕ ਲੱਗਾ, ਗੱਡੀ ਲੱਗੀ, ਲੋਕ ਉੱਥੇ ਆਉਂਦੇ ਸੀਗੇ, ਲੋਕਾਂ ਦੇ ਉੱਤੇ ਵੈਸੇ ਹੀ ਤਰਸ ਆ ਜਾਂਦਾ ਸੀਗਾ। ਔਰ ਦੋ ਦੋ, ਚਾਰ ਚਾਰ, ਪੰਜ ਪੰਜ ਵਾਰੀ ਵੀ ਕਿਸੇ ਨੇ ਲਿਆ। ਮੈਂ ਫਿਰ ਕਹਿਣਾ ਵੀ ਮੈਨੂੰ ਇਸ ਗੱਲ ਦਾ ਗੁੱਸਾ ਨਹੀਂ, ਕੋਈ ਪੰਜ ਵਾਰੀ ਰਾਸ਼ਨ ਲਏ ਨਾਲ ਕਿਸੇ ਦੀ ਕੋਈ ਜ਼ਿੰਦਗੀ ਨਹੀਂ ਲੰਘ ਜਾਂਦੀ, ਨਾ ਕਦੀ ਕਿਸੇ ਦਾ ਮਜ਼ਾਕ ਉਡਾਇਆ ਤੇ ਨਾ ਕਿਸੇ ਨੂੰ ਟਿੱਚਰਾਂ ਕੀਤੀਆਂ ਵਾ। ਪਰ ਹੁਣ ਪਿੰਡ-ਪਿੰਡ ਜਾ ਕੇ ਵੀ ਖਾਦ ਦੀ ਕਿੱਥੇ ਲੋੜ ਹੈ, ਫੀਡ ਦੀ ਕਿੱਥੇ ਲੋੜ ਹੈ, ਰਾਸ਼ਨ ਦੀ ਕਿੱਥੇ ਲੋੜ ਹੈ। ਕਈ ਲੋਕ ਇਹੋ ਜਿਹੇ ਸਾਹਮਣੇ ਆਏ ਆ ਵੀ ਜਿੰਨਾ ਮੰਗਿਆ ਹੀ ਨਹੀਂ ਸ਼ਰਮ ਦੇ ਮਾਰੇ, ਉਹਨਾਂ ਨੂੰ ਪੁੱਛਣਾ ਸ਼ੁਰੂ ਕੀਤਾ ਵਾ ਔਰ ਇਹੋ ਜਿਹੀਆਂ ਜਿਹੜੀਆਂ ਲੋੜਾਂ ਨਿਭਾਉਣ ਦੀ ਸ਼ੁਰੂਆਤ ਕੀਤੀ ਆ। ਘਰ ਬਣਾਉਣ ਦੀ ਸ਼ੁਰੂਆਤ ਕੀਤੀ ਸੀ ਵੀ ਜਿਨ੍ਹਾਂ ਲੋਕਾਂ ਦੇ ਘਰ ਬਿਲਕੁਲ ਹੀ ਢੱਠ ਗਏ ਆ, ਗੁਜ਼ਾਰੇ ਦਾ ਸਾਧਨ ਕੋਈ ਨਹੀਂ, ਕਮਾਈ ਦਾ ਸਾਧਨ ਕੋਈ ਨਹੀਂ, ਉਹਨਾਂ ਲੋਕਾਂ ਦੀ ਬਾਂਹ ਫੜੀ ਜਾਵੇ, ਕਿਉਂਕਿ ਦੇਣ ਵਾਲੇ ਵੀ ਬਹੁਤ ਆ ਤੇ ਅੱਗੇ ਲੈਣ ਵਾਲਿਆਂ ਦੀ ਵੀ ਲਾਈਨ ਹੀ ਲੱਗੀ ਆ। ਜਿਹੜੇ ਨਿਗਾਹ ਦੇ ਵਿੱਚ ਆਉਂਦੇ ਆ, ਅਸੀਂ ਸਿੱਧਾ ਜਿਹੜਾ ਰਾਬਤਾ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਔਰ ਘਰਾਂ ਦੇ ਨਾਲ ਨਾਲ ਕੱਲ ਮੈਂ ਇੱਕ ਹੋਰ ਮੁਸ਼ਕਲ ਦੱਸੀ ਸੀ ਕਿ ਜਿਹੜੇ ਲੋਕਾਂ ਨੇ ਠੇਕੇ ਤੇ ਪੈਲੀ ਲਈ ਆ, ਜਿਨ੍ਹਾਂ ਕੋਲ ਆਪਣੀ ਮਸਾਂ ਕਿੱਲਾ ਡੇਢ ਕਿੱਲਾ ਹੀ ਆ, ਬਾਕੀ ਪੰਦਰਾਂ ਪੰਦਰਾਂ ਚੌਦਾਂ ਚੌਦਾਂ ਕਿੱਲੇ ਜੇ ਕਿਸੇ ਨੇ ਠੇਕੇ ਤੇ ਲਈ ਆ, ਉਹਨਾਂ ਨੂੰ ਬੜੀ ਮਾਰ ਵੱਜੀ ਆ ਵੀ ਠੇਕਾ ਵੀ ਦੇਣਾ ਪੈ ਗਿਆ, ਉਹ ਤੋਂ ਬਾਅਦ ਮਤਲਬ ਨੁਕਸਾਨ ਵੀ ਬੜਾ ਆ। ਕੱਲ ਅਸੀਂ ਇੱਕ ਮੁਹਿੰਮ ਜਿਹੜੀ ਆਗਾਜ਼ ਉਹਦਾ ਕੀਤਾ ਸੀਗਾ ਵੀ ਜੇ ਕਿਸੇ ਦੀ ਮਦਦ ਕਰ ਸਕਦੇ ਆ, ਮਤਲਬ ਇਹ ਦਾਨ ਨਹੀਂ ਆ, ਇੱਕ ਦੂਜੇ ਦਾ ਸਾਥ ਆ, ਵੀ ਅਗਲੀ ਜਿਹੜੀ ਕਣਕ ਦੀ ਬਿਜਾਈ ਆ ਉਹਦੇ ਉੱਤੇ ਖਰਚਾ ਸਾਨੂੰ ਦੱਸਿਆ ਗਿਆ ਸੀਗਾ ਵੀ ਚਾਰ ਹਜ਼ਾਰ ਰੁਪਈਆ ਆਉਂਦਾ ਵਾ, ਜਿਹਦੇ ਵਿੱਚ ਬੀਜ ਆ, ਜਿਹਦੇ ਵਿੱਚ ਡਾਇਆ ਵਾ ਤੇ ਜਿਹਦੇ ਵਿੱਚ ਡੀਜ਼ਲ ਆ। ਉਹ ਅਸੀਂ ਜਿਹੜਾ ਸਰਵੇ ਕਰਕੇ ਤੇ ਉਹ ਸਾਡੇ ਦੋਸਤ ਨੇ ਕਰਨ ਧਵਨ ਆਸਟ੍ਰੇਲੀਆ ਦੇ ਵਿੱਚ, ਤੇ ਉਹਨਾਂ ਦੀ ਪੂਰੀ ਟੀਮ ਨੇ ਜ਼ਿੰਮੇਵਾਰੀ ਲਈ ਆ ਵੀ ਢਾਈ ਸੌ ਏਕੜ ਤੱਕ ਸਾਡੇ ਜ਼ਿੰਮੇ ਲਾ ਦਿਓ। ਉਹਦੇ ਵਿੱਚੋਂ ਜਿਹੜੀ ਪਹਿਲੀ ਸ਼ੁਰੂਆਤ ਆ ਉਹ ਕਿਸ ਤਰ੍ਹਾਂ, ਤਰੀਕਾ ਕੀ ਆ ਵੀ ਤੁਸੀਂ ਗੁਰੂ ਘਰ ਅਰਦਾਸ ਕਰਦੇ, ਮੈਂ ਤੇ ਇੱਕੋ ਗੱਲ ਕਹਿਣਾ ਵੀ ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਪਾਉਂਦਾ। ਮੈਂ ਸਵੇਰੇ ਗੁਰਦੁਆਰਾ ਸ਼ਹੀਦਾਂ ਸਾਹਿਬ ਜਾਂਦਾ ਵਾਂ, ਉੱਥੇ ਭਾਜੀ ਪ੍ਰਗਟ, ਤੁਸੀਂ ਵੀ ਰੋਜ਼ ਜਾਂਦੇ ਹੋ ਜੀ?
ਹਾਂਜੀ, ਹਾਂ, ਵੀਰਵਾਰ ਜਾਈਦਾ ਜੀ ਆਪਾਂ।
ਇਹ ਵੀਰਵਾਰ ਜਾਂਦੇ ਨੇ। ਕੁਦਰਤੀ ਮੈਨੂੰ ਬਾਹਰ ਨਿਕਲਦਿਆਂ ਮਿਲੇ ਔਰ ਇਹਨਾਂ ਨੇ ਮੈਨੂੰ ਕਿਹਾ ਜੀ ਭਾਊ ਜੀ ਧੰਨਵਾਦ, ਤੁਸੀਂ ਸੇਵਾ ਮਤਲਬ ਵਧੀਆ ਨਿਭਾ ਰਹੇ ਹੋ। ਤੇ ਆਪਣੇ ਬਾਰੇ ਇਹਨਾਂ ਨੇ ਦੱਸਿਆ ਵੀ ਮੇਰੀ ਪੈਲੀ ਆ, ਜਸਤਰਵਾਲ ਪਿੰਡ ਹੈ ਜੀ ਇਹ, ਮੇਰੀ ਜਸਤਰਵਾਲ ਦੇ ਵਿੱਚ ਪੈਲੀ ਆ, ਮੇਰੇ ਬੱਚੇ ਜਿਹੜੇ ਉਹ ਬਾਹਰ ਨੇ, ਤੇਰਾਂ ਕਿੱਲੇ ਪੈਲੀ ਜਿਹੜੀ ਅਸੀਂ ਠੇਕੇ ਦੇ ਉੱਤੇ ਦਿੱਤੀ ਹੋਈ ਆ ਔਰ ਉਹਦੇ ਵਿੱਚ ਪਾਣੀ ਜਿਹੜਾ ਬਹੁਤ ਜ਼ਿਆਦਾ ਆ ਗਿਆ ਤੇ ਅਸੀਂ ਜਿਹੜਾ ਉਹ ਠੇਕਾ ਹੀ ਮਤਲਬ ਛੱਡ ਦਿੱਤਾ। ਸਾਢੇ ਤਿੰਨ ਲੱਖ ਠੇਕਾ ਸੀਗਾ ਜੀ,
ਤਿੰਨ ਲੱਖ ਚਾਲੀ ਹਜ਼ਾਰ ਰੁਪਏ ਬਣਦਾ ਸੀ।
ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਸੀਗਾ ਵੀ ਅਸੀਂ ਉਹ ਠੇਕਾ ਛੱਡ ਦਿੱਤਾ ਪਿੰਡ ਦੇ ਸਾਹਮਣੇ ਵੀ ਭਾਈ ਐਡੀ ਜੇ ਕਰੋਪੀ ਆਈ ਆ, ਹੜ੍ਹ ਆਇਆ ਤੇ ਸਾਨੂੰ ਠੇਕੇ ਦੀ ਲੋੜ ਨਹੀਂ। ਸਾਡੇ ਬੱਚਿਆਂ ਨੇ ਵੀ ਇਹੋ ਗੱਲ ਕਹੀ ਆ ਵੀ ਨਹੀਂ ਲੈਣੇ। ਤੇ ਮੈਂ ਇੱਕ ਤੇ ਇਹਨਾਂ ਨਾਲ ਇਸ ਕਰਕੇ ਪਿੰਡ 'ਚ ਆਇਆ ਵੀ ਇਹ ਜਿਹੜਾ ਮਤਲਬ ਇਸ ਤਰੀਕੇ ਮਿਸਾਲ ਪੈਦਾ ਕਰਨੀ ਚਾਹੀਦੀ ਆ, ਇਸ ਤਰੀਕੇ ਲੋਕਾਂ ਨੂੰ ਆਪ ਸੋਚਣਾ ਚਾਹੀਦਾ ਵਾ। ਔਰ ਅੱਗੇ ਕੀ ਆ ਕਿ ਮੇਰੇ ਸਾਹਮਣੇ ਅੱਜ ਨਵੀਂ ਇੱਕ ਮੁਸ਼ਕਲ ਆਈ, ਕਿਉਂਕਿ ਖੇਤੀਬਾੜੀ ਨਾਲ ਮੇਰਾ ਬਹੁਤਾ ਸੰਬੰਧ ਨਹੀਂ ਹੈ, ਕਿ ਮੁਆਵਜ਼ਾ ਜਿਹੜਾ ਆਉਣਾ ਵਾ ਸਰਕਾਰੀ, ਮੰਨ ਲਓ ਦਸ ਹਜ਼ਾਰ ਆਉਂਦਾ, ਮੰਨ ਲਓ ਵੀਹ ਹਜ਼ਾਰ ਆਉਂਦਾ, ਮੰਨ ਲਓ ਪੱਚੀ ਹਜ਼ਾਰ ਆਉਂਦਾ ਵਾ, ਉਹ ਮਾਲਕ ਦੇ ਨਾਂ ਤੇ ਆਉਣਾ, ਠੇਕੇ ਵਾਲੇ ਦੇ ਨਾਂ ਦੇ ਉੱਤੇ ਨਹੀਂ ਆਉਣਾ। ਔਰ ਮੈਨੂੰ ਇੱਕ ਨਵੀਂ ਮੁਸ਼ਕਲ ਅੱਜ ਸੁਣਨ ਚ ਮਿਲੀ ਆ ਕਿ ਝੋਨੇ ਦੇ ਉੱਤੇ ਮਿਹਨਤ ਬੜੀ ਲੱਗਦੀ ਆ, ਕਈਆਂ ਲੋਕਾਂ ਨੇ ਸਿਰਫ ਪੈਲੀ ਝੋਨੇ ਵਾਸਤੇ ਹੀ ਲਈ ਹੁੰਦੀ ਆ, ਕਿਉਂਕਿ ਕਣਕ ਦੇ ਉੱਤੇ ਜਿਹੜੇ ਜੌਬ ਕਰਦੇ ਆ ਉਹ ਆਪ ਹੀ ਮੁੜ ਕੇ ਕਣਕ ਬੀਜ ਲੈਂਦੇ ਨੇ, ਉੱਤੇ ਮਿਹਨਤ ਘੱਟ ਲੱਗਦੀ ਆ। ਮੇਰੀ ਉਹਨਾਂ ਦੇ ਚਰਨਾਂ 'ਚ ਵੀ ਗੁਜ਼ਾਰਿਸ਼ ਆ ਵੀ ਜੇ ਉਹ ਮੁਆਵਜ਼ਾ ਆਉਣਾ ਵੀ ਅੱਗੋਂ ਉਹਨਾਂ ਨੂੰ ਠੇਕਾ ਨਹੀਂ ਵੀ ਦਿੱਤਾ ਗਿਆ ਵੀ ਝੋਨਾ ਵੱਢਿਆ ਜਾਣਾ ਸੀਗਾ, ਕਮ ਸੇ ਕਮ ਉਹਨਾਂ ਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ, ਜੋ ਉਹਨਾਂ ਦਾ ਖਰਚਾ ਆਇਆ ਵਾ ਉਹ ਉਹ ਮੁਆਵਜ਼ੇ ਦੇ ਵਿੱਚੋਂ ਜਾਂ ਉਸ ਹਿਸਾਬ ਨਾਲ ਕੋਈ ਰੇਸ਼ੋ ਬੰਨ ਲਈ ਜਾਵੇ ਵੀ ਖਰਚਾ ਕਿੰਨਾ ਵਾ ਤੇ ਉਹਦਾ ਇੰਨਾ ਪਰਸੈਂਟ ਸੀਗਾ ਤੇ ਉਹਨੂੰ ਦਿੱਤਾ ਜਾਵੇ। ਇਹੋ ਜਿਹੀਆਂ ਮੁਸ਼ਕਲਾਂ ਦਾ ਵੀ ਖਿਆਲ ਰੱਖਣਾ ਪੈਣਾ ਵਾ। ਔਰ ਸਵੇਰੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੇਰੇ ਇੱਕ ਮਤਲਬ ਸਾਡੇ ਫੋਨ ਆਇਆ ਸੀਗਾ, ਉਹ ਉਹਨਾਂ ਦੀ ਟੀਮ ਨੇ ਇੱਕ ਢਾਈ ਸੌ ਕਿੱਲੇ ਦੀ ਜਿਹੜੀ ਉਹ ਸ਼ੁਰੂਆਤ ਕੀਤੀ ਆ ਵੀ ਅਸੀਂ ਢਾਈ ਸੌ ਕਿੱਲੇ ਦੇ ਵਿੱਚ, ਕਿਉਂਕਿ ਅਸੀਂ ਜਦੋਂ ਕੋਈ ਮੁਹਿੰਮ ਸ਼ੁਰੂ ਕਰਦੇ ਆ ਫਿਰ ਵੇਖ ਕੇ ਸਾਨੂੰ ਵੀ ਬੜੀਆਂ ਕੁਝ ਸਿੱਖਣ ਨੂੰ ਮਿਲਦਾ ਔਰ ਬਹੁਤ ਲੋਕ ਫਿਰ ਉਹਦੇ ਵਿੱਚ ਆਪ ਕੁੱਦ ਪੈਂਦੇ ਆ। ਹੁਣ ਘਰ ਬਣਨੇ ਵੀ ਸ਼ੁਰੂ ਹੋਣਗੇ ਔਰ ਇਸ ਤਰੀਕੇ ਜਿਹੜੀ ਪੈਲੀ ਦੀ ਬਿਜਾਈ ਆ ਉਹ ਵੀ ਕਰਨੀ ਜਿਹੜੀ ਸ਼ੁਰੂ ਕੀਤੀ ਜਾਊਗੀ। ਔਰ ਇਹਦੇ ਨਾਲ ਮੈਨੂੰ ਦੱਸਦਿਆਂ ਬੜੀ ਖੁਸ਼ੀ ਆ ਕਿ ਸਵੇਰੇ ਜਦੋਂ ਅਸੀਂ ਉੱਥੇ ਘੋਨੇ ਵਾਲਾ ਮਾਛੀ ਵਾਲਾ ਪਿੰਡ ਆ ਜੀ, ਉੱਥੇ ਗਏ ਸੀਗੇ, ਉੱਥੇ ਸਾਨੂੰ ਮਿਲੇ ਆ ਬਾਬਾ ਨਿਰਮਲ ਸਿੰਘ। ਉਹ ਕਾਰ ਸੇਵਾ ਬਾਬਾ ਹਰਬੰਸ ਸਿੰਘ ਦਿੱਲੀ ਵਾਲੇ ਨੇ, ਉਹਨਾਂ ਦੇ ਮਤਲਬ ਸੰਪਰਦਾਇ ਤੋਂ ਨੇ। ਉਹਨਾਂ ਨੇ ਸਾਨੂੰ ਦੱਸਿਆ ਵੀ ਜਿਹੜਾ ਪਾਤਸ਼ਾਹੀ ਨੀਮਸਰ ਸੀਤਾਪੁਰ ਯੂਪੀ ਆ, ਸਾਡੇ ਵੱਲੋਂ ਵੀ ਜਿਹੜੇ ਤਿੰਨ ਪਿੰਡ ਆ ਉਹਨਾਂ ਦੀ ਜ਼ਿੰਮੇਵਾਰੀ ਲੈ ਲਈ। ਇੱਕ ਬਰਿਆਰ ਪੱਤੀ ਆ ਜੀ, ਡੇਰਾ ਬਾਬਾ ਨਾਨਕ ਦੇ ਵਿੱਚ ਆ, ਕਿਤੇ ਵੀ ਹੋਵੇ ਚਲੋ ਮਤ ਕਿਤੇ ਵੀ ਹੋਣੀ ਚਾਹੀਦੀ ਆ। ਪੱਤੀ ਰਾਮਪੁਰ ਆ ਤੇ ਮਾਛੀ ਵਾਲਾ ਜਿਹੜਾ ਨਾਲੇ 'ਚ ਪੈਂਦਾ, ਇੱਥੇ ਹਜ਼ਾਰ ਦੋ ਹਜ਼ਾਰ ਜਿੰਨੀ ਵੀ ਜਗ੍ਹਾ ਹੋਊਗੀ, ਜਿੰਨੀ ਵੀ ਪੈਲੀ ਬੀਜਣ ਵਾਲੀ ਹੋਊਗੀ, ਉੱਥੇ ਖਾਦ ਬੀਜ ਡੀਜ਼ਲ ਜਿਹੜੀ ਆ ਉਹਦੀ ਜ਼ਿੰਮੇਵਾਰੀ ਉਹ ਬਾਬਿਆਂ ਲਈ ਆ। ਚਲੋ ਉਹ ਵੱਡੀਆਂ ਸੰਸਥਾਵਾਂ ਨੇ, ਸਾਡੇ ਕੋਲੋਂ ਜਿੰਨੀ ਸੇਵਾ ਨਿਭਾਈ ਜਾਂਦੀ ਆ। ਔਰ ਅੱਜ ਜਿਹੜਾ ਕਰਨ ਧਵਨ ਹੋਣਾ ਜ਼ਿੰਮੇਵਾਰੀ ਲਈ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਭਾਜੀ ਉਹਨਾਂ ਢਾਈ ਸੌ ਕਿੱਲੇ ਦਾ ਮੇਰੇ ਖਿਆਲ ਦਸ ਕੁ ਲੱਖ ਰੁਪਈਆ ਬਣਦਾ, ਉਹਨਾਂ ਆਪਣੇ ਹੀ ਕਿਸੇ ਦੋਸਤ ਕੋਲ ਰੱਖ ਦਿੱਤਾ। ਸਾਨੂੰ ਕਹਿੰਦੇ ਤੁਸੀਂ ਲੈ ਲਓ, ਮੈਂ ਕਿਹਾ ਜੀ ਨਹੀਂ ਤੁਸੀਂ ਰੱਖ ਲਓ, ਅਸੀਂ ਨਾਲ ਦੀ ਨਾਲ ਜਿੱਥੇ ਲਈ ਜਾਵਾਂਗੇ ਤੁਹਾਨੂੰ ਦੱਸ ਦਵਾਂਗੇ ਵੀ ਅੱਜ ਇੱਥੇ ਦੇ ਦਿੱਤੇ ਨੇ। ਉਹਦੀ ਸ਼ੁਰੂਆਤ ਜਿਹੜੀ ਅੱਜ ਅਸੀਂ ਕਰਨ ਲੱਗੇ ਆ, ਭਾਊ ਬਲਵਿੰਦਰ ਸਿੰਘ ਹੋਣਾ ਠੇਕੇ ਦੇ ਉੱਤੇ ਪੈਲੀ ਲਈ ਸੀ, ਤੇਰਾਂ ਕਿੱਲੇ ਆ ਜੀ ਤੁਸੀਂ ਲਈ, ਆਪਣੀ ਕਿੰਨੀ ਕੁ ਹੈ? ਡੇਢ ਕਿੱਲਾ ਆਪਣੀ ਆ, ਹੋਰ ਕੋ ਨਾਲ ਨੌਕਰੀ ਕੋ ਕੰਮਕਾਰ ਹੈਗਾ, ਖੇਤੀਬਾੜੀ ਤੇ ਸੀਮਤ ਸੀਗੇ। ਉਹਦੇ ਜਿਹੜੇ ਤੁਹਾਡੇ ਤੇਰਾਂ ਕਿੱਲਿਆਂ ਦੇ ਆ ਪੰਜਾਹ ਹਜ਼ਾਰ ਰੁਪਈਆ ਤੁਹਾਨੂੰ ਅਸੀਂ ਆਹ ਦੇਣ ਲੱਗੇ ਆ। ਆਹ ਲਓ ਜੀ, ਇਹ ਕੋਈ ਦੇਈ ਜਾਂਦਾ ਤੇ ਅਸੀਂ ਗਾਂਹ ਦੇਈ ਜਾਂਦੇ ਆ। ਇੱਕ ਚੀਜ਼ ਮੈਂ ਹੋਰ ਕਲੀਅਰ ਕਰਨੀ ਚਾਹੁੰਦਾ ਕਿ ਚਲੋ ਜਦੋਂ ਕਿਸੇ ਨਾਲ ਸਲਾਹ ਕਰੀਦੀ ਆ, ਬਹੁਤ ਸਾਰੇ ਲੋਕਾਂ ਸਾਨੂੰ ਦੱਸਿਆ ਵੀ ਪੈਸੇ ਨਗਦ ਦੇਣ ਨਾਲੋਂ ਬੀਜ ਲੈ ਦਿੱਤਾ ਜਾਵੇ, ਖਾਦ ਲੈ ਦਿੱਤੀ ਜਾਵੇ, ਡੀਜ਼ਲ ਲੈ ਦਿੱਤਾ ਜਾਵੇ। ਪਰ ਮੈਂ ਹਮੇਸ਼ਾ ਹੀ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਦਾ, ਜਿਵੇਂ ਘਰ ਦਾ ਵੀ ਜੇ ਕਿਸੇ ਨੂੰ ਸਮਾਨ ਲੈ ਕੇ ਦੇਣਾ ਤੇ ਉਹਦੇ ਪੈਸੇ ਹੀ ਪੁੱਜਦੇ ਕਰੀਦੇ ਨੇ, ਕਿਉਂਕਿ ਬੜੇ ਲੋਕਾਂ ਨੇ ਕਿਹਾ ਵੀ ਇਹ ਪੈਸੇ ਕਿਤੇ ਹੋਰ ਵਰਤੇ ਜਾ ਸਕਦੇ ਨੇ, ਜਿਹਨੇ ਪੈਲੀ ਬੀਜਣੀ ਉਹਨੇ ਬੀਜਣੀ ਬੀਜਣੀ ਹੈ, ਉਹਨਾਂ ਨੂੰ ਰੋਕ ਨਹੀਂ ਸਕਦੇ। ਔਰ ਮੈਂ ਇਹੋ ਜਿਹੀਆਂ ਅਫਵਾਹਾਂ ਤੋਂ, ਇਹੋ ਜਿਹੀਆਂ ਮਤਲਬ ਇਹੋ ਜਿਹੀਆਂ ਚੀਜ਼ਾਂ ਜਿਹੜਾ ਸਾਹਮਣਾ ਨਾ ਕਰਨਾ ਪਵੇ, ਕੱਲ ਨੂੰ ਉੱਠ ਕੇ ਕਹਿ ਦੇਣਾ ਕਿਸੇ ਨੇ ਵੀ ਪਤਾ ਨਹੀਂ ਬੀਜ ਵਾਲੇ ਇਹਦੇ ਰਿਸ਼ਤੇਦਾਰ ਆ, ਵੀ ਕਮਿਸ਼ਨ ਲੈਂਦੇ ਆ ਵਿੱਚੋਂ ਜਾਂ ਸਮਾਨ ਦੇ ਵਿੱਚੋਂ। ਸੋ ਜੇ ਕਿਸੇ ਨੇ ਸੇਵਾ ਭੇਜੀ ਆ ਤੇ ਅਸੀਂ ਸਿੱਧੀ ਦੀ ਸਿੱਧੀ ਪੁੱਜਦੀ ਕਰ ਦਿੰਨੇ ਆ। ਪੰਜ ਸੱਤ ਬੰਦੇ ਜਿਹੜੇ ਪਿੰਡ ਵਾਲੇ ਹੁੰਦੇ, ਜੇ ਕਿਸੇ ਦਾ ਘਰ ਬਣਨਾ ਹੁੰਦਾ ਤੇ ਉਹ ਨਾਲ ਜ਼ਿੰਮੇਵਾਰੀ ਲੈ ਲੈਂਦੇ ਆ ਵੀ ਯਾਰ ਇਹ ਘਰ ਦੇ ਉੱਤੇ ਹੀ ਵਰਤੂਗਾ, ਜੇ ਨਹੀਂ ਵੀ ਵਰਤੂਗਾ, ਕੋਈ ਨਹੀਂ ਵੀ ਇਹੋ ਜਿਹਾ ਕੰਮ ਕਰੂਗਾ ਤੇ ਫੇਰ ਚਲੋ ਉਹ ਉਹਦਾ ਆਪਣਾ ਹੀ ਨੁਕਸਾਨ ਹੈ ਜਾਂ ਕੁਝ ਵੀ ਆ। ਜਿਹੜੀ ਫਸਲ ਬੀਜਣ ਵਾਲੀ ਗੱਲ ਆ, ਉਹ ਬੰਦੇ ਨੂੰ ਅਸੀਂ ਪੈਸੇ ਨਾ ਵੀ ਦਈਏ ਉਹਨੇ ਤਾਂ ਵੀ ਬੀਜਣੀ ਆ। ਸੋ ਅਸੀਂ ਉਹਨੂੰ ਇੱਕ ਹੌਸਲਾ ਜਾਂ ਇਹ ਟੀਮ ਜਿਹੜੀ ਸਾਰੀ ਦੇਣ ਆਉਂਦੀ ਆ। ਸੋ ਦਿਲ ਦੀਆਂ ਗਹਿਰਾਈਆਂ ਤੋਂ ਜਿਹੜੀ ਅੱਜ ਸ਼ੁਰੂਆਤ ਕੀਤੀ ਆ ਨਵੇਕਲੀ, ਉਹ ਕਰਨ ਧਵਨ ਹੋਣਾ ਦਾ, ਉਹਨਾਂ ਦੀ ਟੀਮ ਦਾ, ਉਹਨਾਂ ਨੇ ਜਿਹੜਾ ਸਹਿਯੋਗ ਦਿੱਤਾ ਵਾ, ਸਭ ਤੋਂ ਪਹਿਲੀ ਸ਼ੁਰੂਆਤ ਜਿਹੜੀ ਉਹਨਾਂ ਕੀਤੀ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਵੀ ਧੰਨਵਾਦ ਹੈ। ਜਿੱਥੇ ਅਸੀਂ ਪੈਸੇ ਆ ਬੀਜਣ ਵਾਸਤੇ ਦੇਣ ਦੀ ਕੋਸ਼ਿਸ਼ ਕੀਤੀ ਆ ਜਾਂ ਦੇ ਰਹੇ ਆ ਜਾਂ ਮਹਾਰਾਜ ਦਵਾ ਰਿਹਾ, ਜਿਸ ਕਿਸੇ ਕੋਲ ਕੋਈ ਟਰੈਕਟਰ ਨਹੀਂ ਹੋਊਗਾ ਅਸੀਂ ਉਹ ਵੀ ਕਿਸੇ ਨਾ ਕਿਸੇ ਨੂੰ ਕਹਿ ਕੇ ਸੇਵਾ ਜਿਹੜੀ ਉਹ ਨਿਭਾਉਂਦੇ ਰਵਾਂਗੇ। ਅੱਬਲ ਤੇ ਪਿੰਡ ਵਾਲੇ ਕਰ ਦਿੰਦੇ ਆ, ਐਡਾ ਮਤਲਬ ਮੈਂ ਆਪਸੀ ਭਾਈਚਾਰਾ ਵੇਖਿਆ ਹਰ ਪਿੰਡ 'ਚ ਹੀ ਜਾ ਕੇ, ਨਹੀਂ ਤੇ ਉਹ ਵੀ ਜਿਹੜੀ ਮੱਤ ਆ ਉਹ ਜ਼ਰੂਰ ਨਿਭਾਈ ਜਾਊਗੀ। ਔਰ ਇਹਦੇ ਨਾਲ ਨਾਲ ਜਦੋਂ ਮੈਂ ਪਿੰਡ 'ਚ ਆਇਆ, ਮੇਰੇ ਕੋਲ ਵੇਖ ਕੇ ਰਿਹਾ ਨਹੀਂ ਜਾਂਦਾ, ਮਤਲਬ ਆਏ ਤੇ ਅਸੀਂ ਇੱਕ ਕੰਮ ਲਈ ਸੀਗੇ। ਆ ਬੱਚਾ ਮੇਰੇ ਕੋਲ ਖਲੋਤਾ ਲਵਪ੍ਰੀਤ, ਤੇਈ ਸਾਲ ਦੀ ਉਮਰ ਹੈ ਯਾਰ।
ਮਤਲਬ ਅਸੀਂ ਵੀ ਹੱਸਦੇ ਹਾਂ ਖੇਡਦੇ ਹਾਂ, ਕੱਢੀ ਆਪਦੀ ਉਮਰ। ਇੱਕ ਇਹਦਾ ਭਰਾ ਵੀਹ ਸਾਲ ਦਾ ਹਨਾ, ਫਾਦਰ ਦੀ ਛੇ ਮਹੀਨੇ ਪਹਿਲਾਂ ਡੈਥ ਹੋ ਚੁੱਕੀ ਹੈ ਔਰ ਛੇ ਕਨਾਲਾਂ ਜ਼ਮੀਨ ਹੈ ਔਰ ਪਿਛਲੇ ਪਾਸੇ ਘਰ ਹੈ ਇਹਦਾ ਹਨਾ, ਸਾਰਾ ਹੀ ਉਹ ਡੁੱਬ ਚੁੱਕਾ। ਤੁਹਾਨੂੰ ਇਹਦੇ ਵਿੱਚ ਵਿਖਾ ਦਾਂਗੇ ਵੀ ਕਿੰਨਾ ਉਹ ਨੀਵਾਂ ਵਾ। ਔਰ ਮਦਰ ਇਹਦੇ ਮੈਨੂੰ ਮਿਲੇ ਆ, ਮੇਰੇ ਖਿਆਲ ਉਹਨਾਂ ਕੋਈ ਗੱਲ ਨਹੀਂ ਸੀ ਹੁੰਦੀ। ਦਾਦੀ ਇਹਨਾਂ ਦੇ ਮਤਲਬ ਦੱਸਦੇ ਨੇ ਵੀ ਰੱਬ ਦਾ ਰੂਪ ਹੀ ਨੇ ਔਰ ਸਾਰੇ ਹੀ ਟੈਨਸ਼ਨ 'ਚ ਨੇ ਯਾਰ, ਜਦੋਂ ਆ ਪਾਣੀ ਲੱਥ ਗਿਆ ਹੁਣ ਘਰ ਜਾਣਾ ਕਿਸ ਤਰ੍ਹਾਂ ਵਾ। ਸਾਹਮਣੇ ਰਿਸ਼ਤੇਦਾਰਾਂ ਦਾ ਘਰ ਆ, ਕੋਈ ਚਾਚਿਆਂ ਤਾਇਆਂ ਦਾ, ਉਹਦੇ 'ਚ ਜਾ ਕੇ ਬੈਠੇ ਨੇ। ਸਮਾਨ ਥੋੜਾ ਬਹੁਤਾ ਬਚਾ ਲਿਆ ਵਾ, ਜਿਹੜਾ ਕੋਈ ਜ਼ਰੂਰੀ ਇਲੈਕਟ੍ਰੋਨਿਕ ਸਮਾਨ ਸੀਗਾ ਉਹ ਬਚ ਗਿਆ। ਮੰਜੇ ਬਿਸਤਰੇ ਸਾਰਾ ਕੁਝ ਅਜੇ ਅੰਦਰ ਹੀ ਪਿਆ, ਕੂਲਰ ਵਗੈਰਾ ਅੰਦਰ ਹੀ ਆ ਜੀ ਤੁਹਾਡੇ, ਸਾਰਾ ਸਮਾਨ ਵੀ ਜਿਹੜਾ ਖਰਾਬ ਹੋ ਗਿਆ। ਔਰ ਮੈਂ ਆਉਂਦਿਆਂ ਪੁੱਛਿਆ ਵੀ ਕੋਈ ਕਰਜ਼ਾ ਤਾਂ ਨਹੀਂਗਾ, ਕੋਈ ਅਸੀਂ ਤੇਰੀ ਮਦਦ ਕਰੀਏ ਕਰਜ਼ੇ ਵਾਲੇ ਲੈ ਜਾਣ? ਕਹਿੰਦਾ ਜੀ ਕੋਈ ਕਰਜ਼ਾ ਨਹੀਂਗਾ। ਔਰ ਮੈਂ ਇਹਨਾਂ ਨੂੰ ਇੱਕ ਗੱਲ ਕਹੂੰਗਾ, ਉਮਰ ਛੋਟੀ ਆ, ਅਸੀਂ ਤੁਹਾਡੀ ਜਿੰਨੀ ਕੁ ਮਦਦ ਹੋ ਸਕਦੀ ਹੈ ਕੱਲ੍ਹ ਜਾਂ ਪਰਸੋਂ ਤੱਕ ਵੀ ਇਹ ਜ਼ਿੰਦਗੀ ਦੇ ਵਿੱਚ ਹਰ ਬੱਚਾ ਹੀ ਪਾਪੜ ਵੇਲਦਾ ਯਾਰ, ਬਾਹਰ ਜਾਣ ਦੀ ਇੰਨੀ ਕੋਸ਼ਿਸ਼ ਕੀਤੀ ਹੈ ਪਿਤਾ ਨੇ, ਮਤਲਬ ਐਫਰਟ ਕਰਦੇ ਰਹੇ, ਕੋਈ ਰਿਸ਼ਤੇਦਾਰਾਂ ਕੋ ਕਿਸੇ ਕੋਲੋਂ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਤੇ ਬਾਹਰ ਜਾਣ ਵਾਲੀ ਵੀ ਉਹਦੀ ਫਾਈਲ ਰਹਿ ਗਈ ਤੇ ਇੱਥੇ ਹੀ ਜੂਝ ਰਿਹਾ ਛੇ ਕਨਾਲਾਂ ਦੇ ਵਿੱਚ। ਭਰਾ ਵੀ ਕੋਈ ਪ੍ਰਾਈਵੇਟ ਜਿਹੜਾ ਉਹ ਨੌਕਰੀ ਕਰਦਾ ਵਾ। ਔਰ ਇਹਦੇ ਲਈ ਮੈਂ ਕੋਸ਼ਿਸ਼ ਕਰੂੰਗਾ ਵੀ ਕੱਲ ਪਰਸੋਂ ਤੱਕ ਇਹਦੇ ਲੈਂਟਰ ਪੈਣਾ ਵਾ ਇੱਕ ਕਮਰੇ ਦਾ, ਇੱਟਾਂ ਮੈਂ ਫਿਰ ਕਹਿਣਾ ਕਿ ਇਹਦੇ ਕੰਮ ਆ ਜਾਣੀਆਂ। ਹੋਰ ਕੋਈ ਸੇਵਾ ਦੀ ਲੋੜ ਹੋਊ ਤੇ ਸੰਗਤ ਨੂੰ ਲਾ ਦਾਂਗੇ, ਕੋਈ ਸੀਮਟ ਚਾਹੀਦਾ ਹੋਊਗਾ। ਦੋ ਕੁ ਲੱਖ ਰੁਪਏ ਦੀ ਮਦਦ ਜਿਹੜੀ ਅਸੀਂ ਇੱਕ ਦੋ ਦਿਨਾਂ ਤੱਕ ਇਹਦੀ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿਸੇ ਵੱਲੋਂ। ਮਤਲਬ ਇਸ ਤਰੀਕੇ ਮੈਂ ਅੱਗੇ ਕਿਹਾ ਸੀਗਾ ਕਿ ਲੋਕਾਂ ਦੀ ਬਾਂਹ ਫੜੀ ਜਾਵੇ ਯਾਰ, ਜਿਨ੍ਹਾਂ ਲੋਕਾਂ ਦੀ ਜ਼ਿੰਦਗੀ ਲੀਹ ਤੋਂ ਹੀ ਉੱਡ ਚੁੱਕੀ ਹੈ, ਹਟ ਹੀ ਚੁੱਕੀ ਹੈ, ਜਿਨ੍ਹਾਂ ਕੋਲ ਰਹਿਣ ਲਈ ਠਿਕਾਣੇ ਨਹੀਂ ਬਚੇ, ਖਾਣ ਪੀਣ ਲਈ ਕੁਝ ਨਹੀਂ ਬਚਿਆ। ਅੱਜ ਅਸੀਂ ਉੱਧਰ ਗਏ ਸੀਗੇ ਘੋਨੇਵਾਲ, ਸਾਨੂੰ ਉਹ ਰਾਜ ਸਿੱਖ ਵਿਚਾਰੇ ਮਿਲੇ, ਮਿਹਨਤ ਮਜ਼ਦੂਰੀ ਕਰਦੇ ਨੇ, ਤਾਂ ਵੀ ਸਾਡੇ ਪੰਜ ਡੰਗਰ ਰੁੜ ਗਏ ਨੇ। ਫਿਰ ਅਸੀਂ ਕਦੋਂ ਪਤਾ ਕੀਤਾ ਆਂਦੇ ਦੋ ਨੇ, ਮੈਂ ਕਿਹਾ ਚਲੋ ਕੋਸ਼ਿਸ਼ ਕਰਾਂਗੇ ਇੱਕ ਤੁਹਾਨੂੰ ਲੈ ਦਾਂਗੇ ਯਾਰ, ਤੁਹਾਡਾ ਮਾੜਾ ਮੋਟਾ ਕੰਮ ਤੇ ਚੱਲਦਾ ਰਵੇ। ਸੋ ਇਸ ਤਰੀਕੇ ਮੈਂ ਫਿਰ ਕਹਿਣਾ ਵੀ ਜੇ ਕੋਈ ਵੱਧ ਵੀ ਲਿਖਾਉਂਦਾ ਨਾ, ਮੈਂ ਪਤਾ ਜ਼ਰੂਰ ਲੱਗ ਜਾਂਦਾ ਵਾ, ਨਹੀਂ ਵੀ ਲੱਗਦਾ ਤੇ ਕੋਈ ਨਹੀਂ, ਮਹਾਰਾਜ ਵੇਂਹਦਾ ਵਾ। ਪਰ ਮੈਂ ਇਹਨਾਂ ਚੀਜ਼ਾਂ ਦਾ ਗੁੱਸਾ ਨਹੀਂ ਕਰਦਾ ਵੀ ਯਾਰ ਗਰੀਬ ਆਦਮੀ ਨੇ ਨਾ, ਉਹਨੂੰ ਇਰਾਦਾ ਵੀ ਮੈਨੂੰ ਇਧਰੋਂ ਨਹੀਂ ਤੇ ਉਧਰੋਂ ਵੀ ਆ ਜੇ, ਇਹ ਚੀਜ਼ਾਂ ਮੈਂ ਨਹੀਂ ਇਹਦਾ ਕੋਈ ਬਹੁਤਾ ਬੁਰਾ ਮਹਿਸੂਸ ਕਰਦਾ। ਸੋ ਜਿੰਨੀ ਕੁ ਲੋੜ ਆ ਵੀਰ ਤੇਰਾ ਸੀ ਉਹ ਇੰਤਜ਼ਾਮ ਮੈਂ ਤੇਰਾ ਇੱਕ ਦੋ ਦਿਨ ਤੱਕ ਕਰ ਦੂੰਗਾ। ਮੈਂ ਤੇਰੇ ਪਿੰਡ ਆਉਂਗਾ, ਤੇਰੀ ਮਾਂ ਦਾਦੀ ਕੋ ਆਸ਼ੀਰਵਾਦ ਲੈ ਕੇ ਜਾਵਾਂਗੇ ਅਸੀਂ। ਔਰ ਉਹਦੇ ਨਾਲ ਜੇ ਕੋਈ ਸੀਮਟ ਦੀ ਆ ਭਾਈ ਸੁੱਖ ਆ ਮੇਰੇ ਨਾਲ, ਇਹਨਾਂ ਦੀ ਵੀ ਕੁਛ ਕੱਲ ਵੀ ਇਹ ਤੇ ਐਵੇਂ ਸਾਡੇ ਨਾਲ ਫਸ ਹੀ ਜਾਂਦੇ ਆ ਨਾ, ਉੱਥੇ ਵੀ ਕਿਤੇ ਘਰ ਬਣਾਉਣਾ ਸੀ ਤੇ ਪੰਜੀ ਬੋਰੀਆਂ ਇਹਨਾਂ ਵੀ ਘਰ ਦੇ ਹਾਲਾਤ ਵੇਖ ਕੇ ਜ਼ਿੰਮੇਵਾਰੀ ਲੈ ਲਈ। ਔਰ ਇਹੋ ਜਿਹੇ ਬਹੁਤ ਸੱਜਣ ਨੇ ਇਹਨਾਂ ਦੇ ਵੀ ਨੇ, ਕਿਤੇ ਨਾ ਕਿਤੇ ਤੈਨੂੰ ਸੀਮਟ ਦੀ ਤੇਰੀ ਥੋੜ ਨਹੀਂ ਆਉਣ ਦਿੰਦੇ, ਪਰ ਪੈਸੇ ਨਜਾਇਜ਼ ਨਾ ਵਰਤਿਓ। ਮਤਲਬ ਉਮਰ ਤੁਹਾਡੀ ਨਿਆਣੀ ਹੈ, ਮੈਂ ਤੁਹਾਨੂੰ ਇਹ ਕਹੂੰਗਾ ਵੀ ਇਹ ਨਾ ਹੋਵੇ ਵੀ ਮਾਂ ਦਾਦੀ ਜਿਹੜੀ ਉਹ ਰੁਲਦੀ ਰਵੇ, ਕਿਉਂਕਿ ਕਿਸੇ ਨੇ ਵੀ ਬੜੀ ਨੇਕ ਨੀਤੀ ਨਾਲ ਤੁਹਾਨੂੰ ਦੇਣੇ ਨੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਤੈਨੂੰ ਇੱਕ ਦੋ ਦਿਨ ਤੱਕ ਦੋ ਲੱਖ ਰੁਪਈਆ ਜਿਹੜਾ ਉਹ ਪੁੱਜਦਾ ਕੀਤਾ ਜਾਵੇ ਔਰ ਤੇਰਾ ਪਾਣੀ ਉਤਰਦਿਆਂ ਤੇਰੇ ਦਿਮਾਗ ਤੋਂ ਥੋੜੀ ਜਿੰਨੇ ਦਿਨ ਪਾਣੀ ਉਹ ਟੈਨਸ਼ਨ ਲੱਥੇ ਤੇਰੀ ਮਾਂ ਦੇ ਸਿਰ ਤੋਂ, ਤੇਰੀ ਦਾਦੀ ਦੇ ਸਿਰ ਤੋਂ, ਤੇਰੇ ਭਰਾ ਦੇ ਸਿਰ ਤੋਂ। ਸੋ ਸਾਡੇ ਵੱਲੋਂ ਪਿੰਡ ਵਾਲੇ ਇੰਨੀ ਕੁ ਸੇਵਾ ਕਬੂਲ ਕਰਿਓ। ਔਰ ਇਹਦੇ ਨਾਲ ਨਾਲ ਮੈਂ ਇੱਕ ਗੱਲ ਫਿਰ ਕਹੀ ਆ ਕਿ ਬਹੁਤ ਸਾਰੇ ਜੱਟ ਜ਼ਿਮੀਂਦਾਰ ਨੇ ਜਿਨ੍ਹਾਂ ਨੇ ਕੁਝ ਮੰਗਿਆ ਨਹੀਂ ਸੀ, ਕੋਈ ਸ਼ਕਲਾਂ ਨਹੀਂ ਵੇਖਣੀਆਂ ਸੀ। ਪਿੰਡ 'ਚ ਇੱਕ ਬੰਦੇ ਦੀ ਡਿਊਟੀ ਲਾ ਦਿੱਤੀ, ਇਹੋ ਹੀ ਲਿਸਟ ਬਣਾ ਦੇਣਗੇ ਕਿ ਜਿਹਨੂੰ ਸਵੇਰੇ ਖਾਦ ਜਾਂ ਚੌਕਰ ਦਾ ਇੱਕ ਚੀਜ਼ ਦਾ ਇੰਤਜ਼ਾਮ ਕਰ ਦਿੱਤਾ ਜਾਊਗਾ। ਸਾਡੇ ਕੋਲ ਟਰਾਲੀ ਤੁਸੀਂ, ਅਸੀਂ ਤੁਹਾਨੂੰ ਟਾਈਮ ਦੇ ਦਾਂਗੇ, ਆਪਦੇ ਪੰਜ ਸੱਤ ਬੰਦੇ ਤੇ ਟਰਾਲੀ ਭੇਜ ਦਿਓ। ਉਹਦੇ ਵਿੱਚ ਵੀ ਜਿੰਨੀ ਕੁ ਤੁਸੀਂ ਲਿਸਟ ਬਣਾਓਗੇ ਉਹਦੇ ਅਨੁਸਾਰ, ਡੰਗਰਾਂ ਦੇ ਅਨੁਸਾਰ, ਪਸ਼ੂਆਂ ਦੇ ਅਨੁਸਾਰ, ਔਰ ਇਹਦੇ ਨਾਲ ਨਾਲ ਇਹ ਵੀ ਲਿਸਟ ਬਣਾ ਲਿਓ ਕਿ ਬਹੁਤ ਸਾਰੇ ਗਰੀਬ ਘਰ ਵੀ ਬੜੇ ਮਤਲਬ ਅਣਖ ਵਾਲੇ ਤੇ ਜ਼ਮੀਰ ਵਾਲੇ ਹੁੰਦੇ ਆ, ਜਿਹੜੇ ਕੋ ਰੋਟੀ ਮੰਗਣ ਵੀ ਨਹੀਂ ਗਏ ਕਿਸੇ ਕੋ। ਜੇ ਇਹੋ ਜਿਹੇ ਕਿਸੇ ਨੂੰ ਆਟੇ, ਦਾਲ ਜਾਂ ਹੋਰ ਕੋਈ ਸਾਬਣ ਕਿਸੇ ਚੀਜ਼ ਦੀ ਲੋੜ ਆ, ਘਿਓ ਦੀ, ਚੱਪਲਾਂ, ਕੱਪੜੇ ਸਾਡੇ ਕੋਲ ਬਹੁਤ ਪਿਆ ਵਾ ਡੰਪ ਦੇ ਵਿੱਚ, ਜਦੋਂ ਮੁੱਕੂਗਾ ਮਹਾਰਾਜ ਨੇ ਆਪੇ ਦੇ ਦੇਣਾ ਵਾ। ਤੁਸੀਂ ਉਹਦੀ ਵੀ ਨਾਲ ਨਾਲ ਸਾਨੂੰ ਲਿਸਟ ਪਹੁੰਚਾ ਦਿਓ। ਇੱਕੋ ਥਾਂ ਤੇ ਹੁਣ ਅਸੀਂ ਸਮਾਨ ਇਕੱਠਾ ਕਰ ਲਿਆ, ਅਜਨਾਲਾ ਰੋਡ ਦੇ ਉੱਤੇ ਹੀ ਤੁਹਾਡੇ ਲਾਗੇ ਮਤਲਬ ਡੰਪ ਹੈ ਸਕੂਲ ਦੇ ਵਿੱਚ, ਤੇ ਸਵੇਰੇ ਉੱਥੇ ਸਾਡੇ ਕੋਲ ਟਰਾਲੀ ਲੈ ਕੇ ਆ ਜਿਓ। ਜਿਹੜੀ ਲਿਸਟ ਤੁਹਾਨੂੰ ਸਵੇਰ ਤੱਕ ਤੁਸੀਂ ਨੌਂ ਵਜੇ ਤੱਕ ਪੁੱਜਦੀ ਕਰ ਦਿਓਗੇ, ਗਿਆਰਾਂ ਬਾਰਾਂ ਵਜੇ ਤੱਕ ਅਸੀਂ ਤੁਹਾਨੂੰ ਸਮਾਨ ਪੁੱਜਦਾ ਕਰ ਦਿਆਂਗੇ।
ਮੈਂ ਸੈਂਡ ਕਰਦਾ ਤੁਹਾਨੂੰ।
ਧੰਨਵਾਦ।